ਗੁਰਮੀਤ ਸਿੰਘ ਸੋਲਾਂ ਸਾਲ ਦਾ ਗੋਰਾ ਚਿੱਟਾ ਸਿੱਖ ਨੌਜਵਾਨ, ਜੋ ਕਿ ਕ੍ਰਿਕਟ ਖੇਡ ਕੇ ਆਪਣੇ ਘਰ ਆਇਆ ਅਤੇ ਆਪਣੀ ਮਾਂ ਤੋਂ ਰੋਟੀ ਖਾਣ ਦੀ ਮੰਗ ਕੀਤੀ। ਉਸ ਦੀ ਮਾਂ ਰਸੋਈ ਦੇ ਵਿੱਚ ਜਾ ਕੇ ਰੋਟੀ ਲਗਾਉਣ ਲੱਗੀ ਅਤੇ ਉਹ ਮੂੰਹ ਹੱਥ ਧੋਣ ਲੱਗਿਆ। ਇੰਨੇ ਨੂੰ ਫੌਜ ਦੀ ਵਰਦੀ ਪਾਈ ਨੌਜਵਾਨ ਉਸ ਨੂੰ ਘਰੋਂ ਬਾਹਰ ਲੈ ਗਏ ਅਤੇ ਸਤਾਰਾਂ ਬੰਦਿਆਂ ਦੇ ਵਿੱਚ ਖੜ੍ਹਾ ਕੇ ਗੋਲੀ ਮਾਰ ਦਿੱਤੀ। ਸੋਲਾਂ ਸਾਲ ਦਾ ਨੌਜਵਾਨ ਖੂਨ ਦੇ ਨਾਲ ਲੱਥ-ਪੱਥ ਹੋ ਗਿਆ। ਅਕਸਰ ਉਸ ਦਾ ਕੀ ਕਸੂਰ ਸੀ? ਉਸ ਦੀ ਮਾਂ ਨੇ ਉਸ ਲਈ ਰੋਟੀ ਥਾਲ ਦੇ ਵਿੱਚ ਪਾ ਕੇ ਰੱਖ ਦਿੱਤੀ, ਪਰ ਉਹ ਖਾਣਾ ਸ਼ਾਇਦ ਉਸ ਦੀ ਜ਼ਿੰਦਗੀ ਦੇ ਵਿੱਚ ਨਹੀਂ ਲਿਖਿਆ ਸੀ। ਭਰੇ ਹੋਏ ਮਨ ਨਾਲ ਗੁਰਮੀਤ ਸਿੰਘ ਦੇ ਪਿਤਾ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਕਿੱਸਾ ਦੁਨੀਆ ਦੇ ਸਾਹਮਣੇ ਰੱਖਿਆ। ਕੌਣ ਸੀ ਗੁਰਮੀਤ ਸਿੰਘ? ਕਸ਼ਮੀਰ ਦੇ ਇੱਕ ਹਮਲੇ ਦੇ ਵਿੱਚ ਅਠਾਈ ਲੋਕ ਮਾਰੇ ਗਏ। ਇਸੇ ਤਰ੍ਹਾਂ ਦੀ ਘਟਨਾ ਵੀਹ ਮਾਰਚ ਸੰਨ ਦੋ ਹਜ਼ਾਰ ਦੇ ਵਿੱਚ ਹੋਲੀ ਦੀ ਸ਼ਾਮ ਚਿੱਟੀ ਸਿੰਘਪੁਰਾ, ਜੋ ਕਿ ਕਸ਼ਮੀਰ ਦੇ ਵਿੱਚ ਇੱਕ ਛੋਟਾ ਜਿਹਾ ਇਲਾਕਾ ਹੈ, ਜਿੱਥੇ ਸਿੱਖਾਂ ਦੇ ਦੋ ਤਿੰਨ ਸੌ ਘਰ ਨੇ। ਹੋਲੀ ਦੀ ਸ਼ਾਮ ਨੂੰ ਜਦ ਲੋਕਾਂ ਦੇ ਘਰ ਰੋਟੀ ਬਣਦੀ ਹੈ, ਲੋਕ ਗੁਰਦੁਆਰਾ ਸਾਹਿਬ ਤੋਂ ਸ਼ਾਮ ਦਾ ਦੀਵਾਨ ਖਤਮ ਕਰਕੇ ਘਰ ਜਾ ਰਹੇ ਸੀ। ਗੁਰੂ ਕਾ ਬਾਗ ਪਾਸਿਓਂ ਵੀ ਵਰਦੀਧਾਰੀ ਲੋਕ ਆਏ ਅਤੇ ਘਰ ਮੁਹੱਲੇ ਵਿੱਚ ਆਦਮੀਆਂ ਨੂੰ ਘਰੋਂ ਬਾਹਰ ਕੱਢਣ ਲੱਗੇ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਇਹ ਰੂਟੀਨ ਚੈਕਿੰਗ ਹੈ। ਉਸ ਪਿੰਡ ਦੇ ਲੋਕ ਫੌਜ ਦੀ ਇਹ ਰੂਟੀਨ ਚੈਕਿੰਗ ਤੋਂ ਪਹਿਲਾਂ ਹੀ ਜਾਣੂ ਸੀ, ਕਿਉਂਕਿ ਉੱਥੇ ਐਵੇਂ ਦਾ ਮਾਹੌਲ ਬਣਿਆ ਰਹਿੰਦਾ ਸੀ। ਉਸ ਮੁਹੱਲੇ ਦੇ ਆਦਮੀਆਂ ਦੇ ਵਿੱਚ ਸਤਾਰਾਂ ਸਿੱਖ ਮਰਦ ਕੱਢ ਲਏ ਅਤੇ ਉਹਨਾਂ ਦੀ ਹਾਈਟ ਮਾਪਣ ਲੱਗੇ। ਨਾਨਕ ਸਿੰਘ ਗੁਰਦੁਆਰਾ ਸਾਹਿਬ ਦੇ ਅੱਗੇ ਸੀ ਅਤੇ ਉਹਨਾਂ ਦੇ ਨਾਲ ਉੱਨੀ ਬੰਦੇ ਹੋਰ ਵੀ ਸੀ। ਨਾਨਕ ਸਿੰਘ ਨੂੰ ਮਹਿਸੂਸ ਹੋਇਆ ਕਿ ਉਹ ਫੌਜੀ ਨਹੀਂ ਨੇ। ਉਹਨਾਂ ਨੇ ਇੱਕ ਹਵਾਈ ਫਾਇਰ ਕੀਤਾ, ਜਿਸ ਨਾਲ ਉਹਨਾਂ ਨੂੰ ਇਸ਼ਾਰਾ ਮਿਲਿਆ ਕਿ ਜਿਹੜੇ ਸਤਾਰਾਂ ਬੰਦਿਆਂ ਨੂੰ ਲਾਈਨ ਦੇ ਵਿੱਚ ਖੜ੍ਹਾਈ ਬੈਠੇ ਸੀ। ਅੱਖ ਝਪਕਦੇ ਹੀ ਗੋਲੀਆਂ ਚੱਲੀਆਂ ਅਤੇ ਉਹ ਸਾਰੇ ਬੰਦੇ ਢਹਿ ਢੇਰੀ ਹੋ ਗਏ, ਪਰ ਨਾਨਕ ਸਿੰਘ ਦੇ ਕੋਈ ਗੋਲੀ ਨਹੀਂ ਲੱਗੀ। ਫਿਰ ਉਹਨਾਂ ਨੇ ਕਿਹਾ ਕਿ ਦੇਖੋ, ਕੋਈ ਜਿਉਂਦਾ ਨਾ ਰਹਿ ਜਾਵੇ। ਉਹਨਾਂ ਨੇ ਦੁਬਾਰਾ ਗੋਲੀਆਂ ਚਲਾਈਆਂ ਤੇ ਇੱਕ ਗੋਲੀ ਨਾਨਕ ਸਿੰਘ ਦੀ ਪਿੱਠ ਪਿੱਛੇ ਲੱਗੀ, ਪਰ ਉਹਨਾਂ ਨੇ ਕੋਈ ਆਵਾਜ਼ ਨਹੀਂ ਕੀਤੀ। ਉਹ ਨੌਜਵਾਨ ਉਹਨਾਂ ਨੂੰ ਮਾਰ ਕੇ ਉਸੇ ਦਿਸ਼ਾ ਦੇ ਵਿੱਚ ਚਲੇ ਗਏ ਜਿੱਥੋਂ ਉਹ ਆਏ ਸੀ। ਪੈਂਤੀ ਸਿੱਖਾਂ ਦੀ ਮੌਤ ਹੋ ਗਈ। ਨਾਨਕ ਸਿੰਘ ਤੇ ਉਸਦੇ ਚਚੇਰੇ ਭਰਾ ਨੂੰ ਗੋਲੀ ਲੱਗੀ। ਉਸ ਨੂੰ ਘਰ ਦੇ ਅੰਦਰ ਲਿਜਾਇਆ ਗਿਆ। ਉਹਨਾਂ ਦੇ ਛੇ ਕਿਲੋਮੀਟਰ ਦੂਰ ਇੱਕ ਮਟਨ ਸ਼ਹਿਰ ਸੀ, ਜਿੱਥੇ ਕਿ ਪੁਲਿਸ ਨੂੰ ਇਨਫੋਰਮ ਕਰਨ ਦੇ ਲਈ ਕੁਝ ਲੋਕ ਪੈਦਲ ਚਲੇ ਗਏ। ਨਾਨਕ ਸਿੰਘ ਤੇ ਉਸਦੇ ਭਰਾ ਨੂੰ ਹਸਪਤਾਲ ਲੈ ਕੇ ਜਾਣ ਲੱਗੇ, ਪਰ ਉਸਦੇ ਭਰਾ ਦੀ ਰਸਤੇ ਦੇ ਵਿੱਚ ਹੀ ਮੌਤ ਹੋ ਗਈ। ਨਾਨਕ ਸਿੰਘ ਨੇ ਆਪਣੇ ਪਰਿਵਾਰ ਦੇ ਸੱਤ ਮੈਂਬਰਾਂ ਨੂੰ ਇਸ ਘਟਨਾ ਦੇ ਵਿੱਚ ਗਵਾ ਲਿਆ ਅਤੇ ਇੱਕ ਪੁੱਤਰ ਨੂੰ ਵੀ। ਕੌਣ ਸੀ ਉਹ ਵੀਰ ਲੋਕ, ਇਹ ਅੰਤ ਤੱਕ ਨਹੀਂ ਪਤਾ ਲੱਗਿਆ। ਉਸ ਸਮੇਂ ਦੇ ਅਮਰੀਕਾ ਦੇ ਮੰਤਰੀ ਬਿਲ ਕਲਿੰਟਨ ਨੇ ਸੱਤ ਦਿਨ ਬਾਅਦ ਭਾਰਤ ਆਉਣਾ ਸੀ। ਬਿਲ ਕਲਿੰਟਨ ਨੇ ਇੱਕ ਕਿਤਾਬ ਦੇ ਵਿੱਚ ਲਿਖਿਆ ਕਿ ਜੇ ਮੈਂ ਭਾਰਤ ਨਾ ਆਉਣਾ ਹੁੰਦਾ ਤਾਂ ਉਹ ਪੈਂਤੀ ਸਿੱਖ ਬਚ ਸਕਦੇ ਸੀ। ਇਸ ਘਟਨਾ ਤੋਂ ਪੰਜ ਕੁ ਦਿਨਾਂ ਬਾਅਦ ਹੀ ਪੰਜ ਲੋਕਾਂ ਦਾ ਇਨਕਾਊਂਟਰ ਕੀਤਾ ਗਿਆ, ਜਿਸ ਦਾ ਕਿ ਪਤਾ ਲੱਗਿਆ ਕਿ ਉਹ ਉਹੀ ਆਦਮੀ ਨੇ ਜਿਨ੍ਹਾਂ ਨੇ ਉਹ ਪੈਂਤੀ ਲੋਕਾਂ ਨੂੰ ਮਾਰਿਆ ਸੀ। ਇਸ ਤੋਂ ਬਾਅਦ ਪਤਾ ਲੱਗਿਆ ਕਿ ਉਹ ਮਰਨ ਵਾਲੇ ਲੋਕ ਵੀ ਇਨੋਸੈਂਟ ਸੀ। ਇਨਕੁਆਇਰੀ ਫਾਲਤੂ ਨਿਕਲੀ ਅਤੇ ਰਿਜ਼ਲਟ ਕੁਝ ਵੀ ਨਹੀਂ ਮਿਲਿਆ। ਪਰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਕਸੂਰ ਕਿਸ ਦਾ ਸੀ, ਉਹਨਾਂ ਦੇ ਪੈਂਤੀ ਸਿੱਖਾਂ ਅਤੇ ਪੱਚੀ ਲੋਕਾਂ ਨੂੰ ਕਿਉਂ ਮਾਰਿਆ ਗਿਆ, ਸਰਕਾਰ ਕਿਸੇ ਨਤੀਜੇ ਦੇ ਉੱਪਰ ਕਿਉਂ ਨਹੀਂ ਪਹੁੰਚੀ।
ਅੱਜ ਵੀ ਪੱਚੀ ਸਾਲਾਂ ਬਾਅਦ ਉਹਨਾਂ ਦੇ ਕਾਤਲਾਂ ਦਾ ਪਤਾ ਨਹੀਂ ਲੱਗ ਸਕਿਆ। ਕਿਉਂ ਗੋਲੀਆਂ ਦੀ ਜਾਂਚ ਨਹੀਂ ਹੋਈ ਜੋ ਉਹਨਾਂ ਸਿੱਖਾਂ ਦੇ ਸਰੀਰਾਂ ਦੇ ਵਿੱਚੋਂ ਨਿਕਲੀਆਂ? ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।